ਢੋਲਿਆਂ ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਹ ਢੋਲਿਆਂ ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਹ ਢੋਲਿਆਂ ਚ ਜ਼ੋਰ ਸਾਡੇ ਪੱਟਾਂ ਵਿੱਚ ਜਾਨ, ਮੁੰਡੇ ਖੇਡਦੇ ਕਬੱਡੀਆਂ। ਆਓ ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀਂ ਓਨਾ ਡੌਲਾ ਸ਼ੇਰ ਦਾ। ਆਓ ਸ਼ੇਰਨੀ ਦਾ ਹੋਵੇ ਮੂਹਰੋਂ ਦੁੱਧ ਚੁੰਘਿਆ, ਉਹੀ ਆ ਕੇ ਘੇਰਦਾ। ਆਓ ਮਾੜੇ ਬੰਦੇ ਦਾ ਹੋ ਜਿੰਨਾ ਹੁੰਦਾ ਲੱਕ, ਵੇਖੀਂ ਓਨਾ ਡੌਲਾ ਸ਼ੇਰ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਅਸੀਂ ਪਹਿਲਾਂ ਵੀ ਇਸ ਗਰਾਊਂਡ ਤੋਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਤੁਹਾਡੇ ਅਸੀਂ ਸਨਮੁਖ ਕੀਤੀਆਂ ਨੇ। ਅੱਜ ਅਸੀਂ ਇੱਕ ਵਾਰੀ ਫੇਰ ਅਸੀਂ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਪਹੁੰਚੇ ਤੇ ਅੱਜ ਸ਼ਾਮ ਦੀਆਂ ਤਸਵੀਰਾਂ, 2 ਮਈ ਸ਼ਾਮ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਪਿੱਛੇ ਤੁਸੀਂ ਮੁੰਡੇ ਦੇਖ ਸਕਦੇ ਹੋ, ਇੱਧਰ ਤੁਸੀਂ ਦੇਖੋਗੇ ਸਾਡੇ ਵੀਰ ਇੰਟਰਨੈਸ਼ਨਲ ਕਬੱਡੀ ਖਿਡਾਰੀ ਬੱਗਾ ਕੋਚ ਜੀ, ਜਿਹੜੀ ਕਿ ਮੁੰਡਿਆਂ ਨੂੰ ਜਿਹੜੀ ਪ੍ਰੈਕਟਿਸ ਕਰਾਉਂਦੇ ਨੇ, ਬਿੱਲਾ ਨਡਾਲਾ ਜੀ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਹੁਣ ਉਹਨਾਂ ਵੱਲੋਂ ਜਿਹੜੀ ਸੈਰ ਜਿਹੜੀ ਕੀਤੀ ਜਾਈ, ਕਾਫੀ ਜਿਹੜਾ ਇੱਥੇ ਇੱਕ ਹਿਸਾਬ ਦਾ ਜਿੱਦਾਂ ਸ਼ਾਮ ਨੂੰ ਜਿੱਦਾਂ ਪਿੰਡ ਦੇ ਲੋਕ ਜਿਹੜੇ ਸੈਰ ਸਪਾਟਾ ਕਰਨ ਆਉਂਦੇ ਨੇ, ਕਾਫੀ ਜਿਹੜੀ ਰੌਣਕ ਜਿਹੜੀ ਆ, ਇੱਕ ਹਿਸਾਬ ਦਾ ਮੇਲਾ ਹੀ ਲੱਗਾ ਹੁੰਦਾ ਇੱਥੇ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਹੁਣ ਆਪਾਂ ਤੁਹਾਨੂੰ ਉੱਧਰ ਲੈ ਕੇ ਚੱਲੇ ਆਂ, ਜਿੱਥੇ ਤੁਸੀਂ ਦੇਖੋਗੇ ਕਿ ਸਾਡੇ ਪਿੰਡ ਦੇ ਵਧੀਆ ਖਿਡਾਰੀ ਜਿਹੜੇ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਵਧੀਆ ਮਾਰ ਕੇ ਦੀ ਕਬੱਡੀ ਖੇਡੀ ਆ, ਇੰਟਰਨੈਸ਼ਨਲ ਕਬੱਡੀ ਖਿਡਾਰੀ ਬੱਗਾ ਕੋਚ ਜੀ, ਜੋ ਕਿ ਮੁੰਡਿਆਂ ਨੂੰ ਜਿਹੜੀ ਕਬੱਡੀ ਦੀ ਜਿਹੜੀ ਪ੍ਰੈਕਟਿਸ ਕਰਾ ਰਹੇ ਨੇ। ਤੇ ਇੱਧਰ ਤੁਸੀਂ ਦੇਖੋਗੇ ਆਹ ਕਬੱਡੀ ਦੀ ਗਰਾਊਂਡ ਆ ਜੀ ਸਾਡੀ, ਆਹ ਤੁਸੀਂ ਦੇਖੋਗੇ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲੇ ਆਂ ਬੱਗੇ ਭਾਜੀ ਹੋਣਾਂ ਵੱਲ, ਤੇ ਜਿੱਥੇ ਮੁੰਡਿਆਂ ਨੂੰ ਜਿਹੜੀ ਆ ਕਬੱਡੀ ਦੀ ਜਿਹੜੀ ਕੋਚਿੰਗ ਜਿਹੜੀ ਆ ਇਹ ਦੇ ਰਹੇ ਨੇ। ਤੇ ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ, ਆਪਾਂ ਗੱਲਬਾਤ ਵੀ ਕਰਾਂਗੇ ਬੱਗੇ ਭਾਜੀ ਹੋਣਾਂ ਨਾਲ। ਤੇ ਕਾਫੀ ਮੁੰਡੇ ਜਿਹੜੇ ਇਹਨਾਂ ਦੇ ਮਤਲਬ ਕਿ ਇਹ ਜਿਹੜੀ ਕੋਚਿੰਗ ਜਿਹੜੀ ਮੁੰਡਿਆਂ ਨੂੰ ਦਿੰਦੇ ਨੇ, ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ। ਹੁਣ ਆਪਾਂ ਆਹ ਟਰੈਕ ਤੁਸੀਂ ਦੇਖ ਸਕਦੇ ਹੋ, ਇਹ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦਾ ਟਰੈਕ ਆ ਜੀ। ਤੇ ਵਧੀਆ ਤੁਸੀਂ ਦੇਖੋਗੇ, ਦੇਖ ਲਓ ਮੁੰਡਿਆਂ ਨੂੰ ਜਿਹੜੀ ਕੋਚਿੰਗ ਜਿਹੜੀ ਆ ਕਬੱਡੀ ਦੀ ਜਿਹੜੀ ਆ ਇਹ ਪ੍ਰੈਕਟਿਸ ਜਿਹੜੀ ਆ ਕਰਵਾਈ ਜਾ ਰਹੀ ਆ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਆਹ ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਹੋ ਵੀ ਵਿਚਾਰੇ ਇੱਥੇ ਪਹੁੰਚੇ ਆ ਗਰਾਊਂਡ ਦੇ ਵਿੱਚ, ਜਿੱਥੇ ਨਡਾਲੇ ਦੇ ਬਜ਼ੁਰਗ, ਮਾਤਾਵਾਂ, ਬੀਬੀਆਂ, ਭੈਣਾਂ ਜਿਹੜੀਆਂ ਸੈਰ ਸਪਾਟਾ ਕਰਨ ਆਉਂਦੀਆਂ, ਉੱਥੇ ਤੁਸੀਂ ਮੁੰਡੇ ਤੁਸੀਂ ਦੇਖ ਲਓ, ਪੂਰਾ ਜੋਸ਼ ਹੈ ਮੁੰਡਿਆਂ ਦੇ ਵਿੱਚ। ਨਡਾਲੇ ਦੇ ਵਿੱਚ ਜਿਹੜੀ ਕਬੱਡੀ ਦੀ ਜਿਹੜੀ ਕੋਚਿੰਗ ਸਾਡੇ ਬੱਗਾ ਕੋਚ ਜੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਜਿਹੜੀ ਬਹੁਤ ਮਾਰ ਕੇ ਦੀ ਕਬੱਡੀ ਖੇਡੀ, ਮਤਲਬ ਕਿ ਮੈਨੂੰ ਅਜੇ ਵੀ ਉਹ ਟਾਈਮ ਨਹੀਂ ਭੁੱਲਦਾ ਜਦੋਂ ਅਸੀਂ ਉਹ ਸਾਹਮਣੇ ਇੱਕ ਬੋਰਡ, ਉਹ ਸਾਹਮਣੇ ਪੁਰਾਣਾ ਤੁਸੀਂ ਬੋਰਡ ਦੇਖੋਗੇ, ਇੱਥੇ ਅਸੀਂ ਕਿਸੇ ਟਾਈਮ ਨੈਸ਼ਨਲ ਸਟਾਈਲ ਦੀ ਗੇਮ ਅਸੀਂ ਲਾਉਂਦੇ ਹੁੰਦੇ ਸੀ। ਫਿਰ ਆਹ ਜਿਹੜੀ ਗਰਾਊਂਡ ਤੁਸੀਂ ਦੇਖੋਗੇ, ਇਹ ਗਰਾਊਂਡ ਇੱਥੇ ਓਪਨ ਕਲੱਬਾਂ ਦੇ ਮੈਚ ਵੀ ਹਰ ਸਾਲ ਹੀ ਸਾਡੇ ਪਿੰਡ ਦੇ ਨਡਾਲੇ ਦੇ ਜਿਹੜੇ ਸੂਝਵਾਨ ਦਲਜੀਤ ਸਿੰਘ ਨਡਾਲਾ, ਜੋ ਕਿ ਹਰ ਸਾਲ ਹੀ ਕਬੱਡੀ ਦਾ ਬਹੁਤ ਤਕੜਾ ਜਿਹੜਾ ਕੱਪ ਇਸੇ ਗਰਾਊਂਡ ਦੇ ਵਿੱਚ ਜਿਹੜੇ ਕਰਵਾਉਂਦੇ ਨੇ। ਤੇ ਤੁਸੀਂ ਦੇਖੋਗੇ ਮੁੰਡੇ ਜਿਹੜੇ ਆ ਕਾਫੀ ਜਿਹੜੀ ਪ੍ਰੈਕਟਿਸ ਜਿਹੜੀ ਕਰਦੇ ਪਏ ਨੇ ਤੇ ਬੱਗਾ ਕੋਚ ਜੀ ਜਿਹੜੀ ਆਪਣੀ ਕੋਚਿੰਗ ਜਿਹੜੀ ਆ ਇਹਨਾਂ ਮੁੰਡਿਆਂ ਨੂੰ ਦਿੰਦੇ ਆ। ਤੁਸੀਂ ਦੇਖ ਲਓ, ਇਹਨੂੰ ਕਹਿੰਦੇ ਡੱਡੂ ਛੜੱਪੇ, ਡੱਡੂ ਛੜੱਪਾ, ਨਾਲ ਡੰਡ ਤੇ ਨਾਲ ਡੱਡੂ। ਆਹ ਦੇਖ ਲਓ ਤੁਹਾਡੇ ਸਾਹਮਣੇ ਇਹ ਤਸਵੀਰਾਂ ਦੇ ਵਿੱਚ। ਤੇ ਮੁੰਡੇ ਤੁਸੀਂ ਦੇਖ ਲਓ ਕਾਫੀ, ਜਦੋਂ ਇਹਨਾਂ ਨੇ ਜਿਹੜੀ ਪ੍ਰੈਕਟਿਸ ਸ਼ੁਰੂ ਕਰਵਾਈ ਸੀ, ਬੱਗੇ ਕੋਚ ਹੋਣਾਂ ਨੇ ਸਾਨੂੰ ਦੱਸਿਆ ਕਿ ਜਦੋਂ ਹਜੇ ਥੋੜ੍ਹੇ ਮੁੰਡੇ ਜਿਹੜੇ ਜੁੜੇ ਸੀ, ਔਰ ਲਗਭਗ ਤੁਸੀਂ ਮੁੰਡੇ ਦੇਖੋਗੇ ਕਾਫੀ ਮੁੰਡੇ ਜਿਹੜੇ ਇਹ ਕਬੱਡੀ ਦੀ ਗਰਾਊਂਡ ਦੇ ਵਿੱਚ ਜਿਹੜੇ ਆ ਰਹੇ ਨੇ। ਤੁਸੀਂ ਦੇਖੋਗੇ ਆਹ ਟਰੈਕ ਹੈ ਜੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦਾ, ਤੇ ਇਸ ਟਰੈਕ ਤੇ ਹੀ ਮੁੰਡੇ ਜਿਹੜੀ ਆਪਣੀ ਜਿਹੜੀ ਪ੍ਰੈਕਟਿਸ ਇਹ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਆਹ ਬੇਟਾ ਲਵੀ ਕਬੱਡੀ ਖਿਡਾਰੀ ਜਿਹੜੇ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਇਹ ਮਾਰ ਕੇ ਦੀ ਕਬੱਡੀ ਖੇਡੀ, ਉਹਨਾਂ ਦਾ ਲਖਤੇ ਜਿਗਰ ਲਵਰੂਪ ਸਿੰਘ ਜੀ ਲਵੀ ਉਹਨਾਂ ਦਾ ਬੇਟਾ ਜੀ। ਤੇ ਇੱਧਰ ਹੋਰ ਵੀ ਇਹ ਖਿਡਾਰੀ ਜਿਹੜੀ ਆ, ਆਹ ਦੇਖ ਲਓ ਤੁਸੀਂ, ਇਹ ਦੇਖੋ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਆ ਕਬੱਡੀ ਦੀ ਜਿਹੜੀ ਇਹ ਕਰਦੇ ਪਏ ਤੇ ਬੱਗਾ ਕੋਚ ਜੀ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਆ ਕਰਵਾ ਰਹੇ ਨੇ। ਕਾਫੀ ਗਰਾਊਂਡ ਜਿਹੜੀ ਮੈਂ ਅੱਜ ਦੇਖ ਰਿਹਾ ਸੀ, ਕਾਫੀ ਗਰਾਊਂਡ ਜਿਹੜੀ ਆ ਇਹ ਭਰੀ ਹੋਈ ਆ। ਤੁਸੀਂ ਦੇਖੋਗੇ ਇਹ ਤਸਵੀਰਾਂ ਦੇ ਵਿੱਚ ਮੁੰਡਿਆਂ ਨੂੰ ਜਿਹੜੀ ਪ੍ਰੈਕਟਿਸ ਆ ਵੇਖ ਲਓ। ਤੁਹਾਨੂੰ ਅਸੀਂ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਤੋਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਸਨਮੁਖ ਕਰ ਰਹੇ ਹਾਂ। ਅੱਜ ਕਾਫੀ ਰੌਣਕ ਜਿਹੜੀ ਇਹ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ। ਮੁੰਡੇ ਦੇਖ ਲਓ ਤੁਹਾਡੇ ਸਾਹਮਣੇ, 10-10, 12-12 ਸਾਲਾਂ ਦੇ ਜਿਹੜੇ ਮੁੰਡੇ ਇੱਥੇ ਕਬੱਡੀ ਦੀ ਜਿਹੜੀ ਆ ਕੋਚਿੰਗ ਲੈ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹ ਤੁਸੀਂ ਦੇਖੋਗੇ ਇੱਧਰ ਗਰਾਊਂਡ ਦੇ ਵਿੱਚ ਇੱਕ ਸਟੇਡੀਅਮ ਦੀ ਆਪਾਂ ਗੱਲ ਕਰੀਏ, ਇਹ ਸਟੇਡੀਅਮ ਦੀ ਬੜੀ ਘਾਟ ਸੀ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ, ਤੇ ਹੁਣ ਲਗਭਗ ਸਟੇਡੀਅਮ ਜੇ ਬਣ ਚੁੱਕਾ। ਇੱਧਰ ਵਾਲੀਬਾਲ ਵਾਲੀ ਗਰਾਊਂਡ ਆ, ਇਹ ਤੁਸੀਂ ਦੇਖੋਗੇ, ਤੇ ਇੱਧਰ ਬੈਡਮਿੰਟਨ ਦੀ। ਤੁਸੀਂ ਹੁਣ ਕਬੱਡੀ ਦੀ ਜਿਹੜੀ ਹੁਣ ਮੁੰਡੇ ਪ੍ਰੈਕਟਿਸ ਕਰਨਗੇ ਤੇ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਉਹ ਦ੍ਰਿਸ਼ ਆ, ਮੁੰਡੇ ਲਾਹ ਰਹੇ ਨੇ ਕੱਪੜੇ ਤੇ ਕਬੱਡੀ ਦੀ ਗਰਾਊਂਡ ਦੇ ਵਿੱਚ ਆਪਣੇ ਜ਼ੋਰ ਦਿਖਾਉਣੇ ਇਹਨਾਂ ਨੇ। ਤੇ ਜ਼ੋਰ ਤੇ ਹੁਣ ਚਲੋ ਦੇਖਾਂਗੇ, ਇੱਕ ਬੰਨੇ ਨਡਾਲਾ ਏ ਤੇ ਨਡਾਲਾ ਬੀ ਦੇ ਦੋਵੇਂ ਇਕੱਠੇ ਮੁਕਾਬਲੇ ਹੋਣਗੇ। ਇਹ ਦੇਖ ਲਓ ਤੁਹਾਡੇ ਸਾਹਮਣੇ ਆ, ਨਡਾਲਾ ਏ ਬੀ ਦੀਆਂ ਟੀਮਾਂ ਬਣਨੀਆਂ ਇਹ ਗਰਾਊਂਡ ਦੇ ਵਿੱਚ। ਤੇ ਇਸੇ ਗਰਾਊਂਡ ਦੇ ਵਿੱਚ ਸਾਡੇ ਬਹੁਤ ਵਧੀਆ ਖਿਡਾਰੀ ਇਸੇ ਗਰਾਊਂਡ ਦੇ ਵਿੱਚ ਕਬੱਡੀ ਖੇਡ ਕੇ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਨੇ। ਤੇ ਇਹ ਤੁਸੀਂ ਦੇਖੋ ਕਿ ਆਹ ਸਾਡੀ ਮਾਂ ਖੇਡ ਕਬੱਡੀ ਦੀ ਗਰਾਊਂਡ ਆ, ਆਹ ਤੁਸੀਂ ਦੇਖ ਲਓ। ਇਹ ਹੁਣੇ ਹੁਣੇ ਥੋੜ੍ਹਾ ਟਾਈਮ ਹੀ ਹੋਇਆ ਛੋਟੂ ਭਾਜੀ ਹੋਣੀ ਇਹ ਵਾਹ ਕੇ ਗਏ ਨੇ। ਤੇ ਪਹਿਲਾਂ ਆਹ ਗਰਾਊਂਡ ਬਹੁਤ ਪੱਕੀ ਸੀ ਤੇ ਬਾਅਦ ਵਿੱਚ ਇਹ ਗਰਾਊਂਡ ਜਿਹੜੀ ਹੁਣ ਵਾਹ ਵੂਹ ਕੇ ਆ ਮੁੰਡੇ ਹੁਣ ਪ੍ਰੈਕਟਿਸ ਸ਼ੁਰੂ ਕਰਨ ਲੱਗੇ ਤੇ ਬੱਗਾ ਭਾਜੀ ਹੋਣੀ ਮਿਹਨਤ ਜਿਹੜੀ ਆਪਣੀ ਕਰਵਾਉਣ ਲੱਗੇ, ਪ੍ਰੈਕਟਿਸ ਕਰਾਉਣ ਲੱਗੇ ਕਬੱਡੀ ਦੀ। ਅੱਗੇ ਡੱਡੂ ਛੜੱਪੇ ਮਾਰਦੇ ਸੀ, ਹੁਣ ਆਪਣੇ ਜਿਹੜਾ ਮੁੰਡੇ ਹੁਣ ਪ੍ਰੈਕਟਿਸ ਕਰਨਗੇ। ਇਹ 12-12, 13-13 ਸਾਲਾਂ ਦੇ ਮੁੰਡੇ ਆ ਜਿਹੜੇ ਆ, ਵੇਖੋ ਛੋਟੇ ਛੋਟੇ ਬੱਚੇ ਜਿਹੜੇ, ਵੇਖੋ ਕਿੰਨਾ ਸ਼ੌਂਕ ਇਹਨਾਂ ਨੂੰ ਹੈ। ਬਹੁਤ ਵਧੀਆ, ਇੱਦਾਂ ਹੀ ਸ਼ੌਂਕ ਜਿਹੜਾ ਜਾਗਣਾ ਚਾਹੀਦਾ ਕਿ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਦੇ, ਇੱਦਾਂ ਹੀ ਗਰਾਊਂਡਾਂ ਦਾ ਸ਼ਿੰਗਾਰ ਬਣਨ। ਤੇ ਇੱਕ ਵਾਰੀ ਮੈਂ ਤੁਹਾਨੂੰ ਨਡਾਲੇ ਦੀ ਟੀਮ ਦਿਖਾ ਦਿੰਦਾ ਸਾਰੀ, ਇੱਕ ਵਾਰੀ ਗਰਾਊਂਡ ਦੇ ਵਿੱਚ ਵੜ ਕੇ ਨਾ।
ਆਹ ਈ ساڈے ਪਿੰਡ ਦੀ ਨਡਾਲੇ ਦੀ ਟੀਮ ਆ, ਤੁਸੀਂ ਦੇਖ ਲਓ। ਇਹ ਤੁਹਾਨੂੰ Apna pind Nadala channel ਤੇ ਅਸੀਂ ਦਿਖਾ ਰਹੇ ਹਾਂ। ਇਹ ਨਡਾਲੇ ਦੀ ਟੀਮ ਆ ਜੀ ਸਾਰੀ, ਤੁਸੀਂ ਦੇਖ ਲਓ। ਜਿੱਦਾਂ ਆਪਾਂ ਪਹਿਲਾਂ ਗੱਲਬਾਤ ਕੀਤੀ, ਹੁਣ ਮੱਥਾ ਟੇਕ ਕੇ ਗਰਾਊਂਡ ਦੇ ਵਿੱਚ ਫੇਰ ਵੜਿਆ ਜਾਏਗਾ ਇਹਨਾਂ ਵੱਲੋਂ। ਤੇ ਮੈਨੂੰ ਲੱਗਦਾ ਹੁਣ ਪ੍ਰੈਕਟਿਸ ਹੋਏਗੀ ਗਰਾਊਂਡ ਦੇ ਵਿੱਚ, ਫਿਰ ਬਾਅਦ ਵਿੱਚ ਕਬੱਡੀ ਦੀ ਜਿਹੜੀ ਪ੍ਰੈਕਟਿਸ ਜਿਹੜੀ ਕਰਵਾਈ ਜਾਏਗੀ। ਤੇ ਬੱਗਾ ਭਾਜੀ ਹੁਣ ਕੋਚਿੰਗ ਦੇ ਰਹੇ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਸਰਦਾਰ ਜੀ ਖਲੋਤੇ ਨੇ, ਇਹ ਵੀ ਕਬੱਡੀ ਦੇਖਣ ਆਏ ਨੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਵਧੀਆ, ਵਧੀਆ। ਸਰਦਾਰ ਜੀ, ਰੌਣਕਾਂ ਲੱਗੀਆਂ ਨਡਾਲੇ 'ਚ?
ਬਹੁਤ, ਬਹੁਤ ਰੌਣਕਾਂ ਲੱਗੀਆਂ, ਬਹੁਤ ਬਹੁਤ ਵਧੀਆ ਗੱਲ ਆ ਨਿਆਣਿਆਂ ਨੂੰ ਖਿਡਾਉਣਾ। ਵਾਹ।
ਬੱਗਾ ਭਾਜੀ ਕੋਚਿੰਗ ਦਿੰਦੇ, ਕਿੱਦਾਂ ਦਾ ਲੱਗਦਾ ਫਿਰ? ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ।
ਵਧੀਆ ਜੀ।
ਹੁਣ ਮੁੰਡਿਆਂ ਨੂੰ ਵੀ ਇੱਕ ਨਵੀਂ ਸੋਚ ਦੇ ਰਹੇ ਆ।
ਇਹ ਬਹੁਤ ਵਧੀਆ ਗੱਲ ਆ ਜੀ, ਇਹ ਬਹੁਤ ਚੰਗੀ ਗੱਲ ਆ।
ਏਦਾਂ ਮਾਂ ਪਿਓ ਨੂੰ ਕਹਿਣਾ ਚਾਹੋਗੇ ਜਿਹੜੇ ਬੱਚੇ ਜਿਹੜੇ ਘਰਾਂ 'ਚ ਬੈਠੇ ਨੇ ਅਜੇ? ਤੇ ਚਲੋ ਕੋਈ ਨਹੀਂ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਜਿਹੜੇ ਬੱਚਿਆਂ ਨੂੰ ਜਿਹੜੀ ਆ ਕੋਚਿੰਗ ਜਿਹੜੀ ਆ, ਆਹ ਦੇਖ ਲਓ, ਸੁਣ ਲਓ ਤੁਸੀਂ।
ਡੰਡ ਮਾਰ, ਮਾਰ ਬਾਜੀ ਏਦਾਂ ਈ।
ਡੰਡ ਦੇ ਨਾਲ ਬਾਜੀ। ਵੇਖੋ, ਗਰਾਊਂਡਾਂ 'ਚ ਮਿਹਨਤਾਂ ਕਰਕੇ ਫੇਰ ਹੀ ਬੰਦਾ ਸਟਾਰ ਬਣਦਾ ਵਾ। ਤੇ ਆਹ ਬੇਟਾ ਵੇਖੋ, ਬੱਚਾ ਕਿੰਨਾ ਖੁਸ਼ ਏ, ਕਬੱਡੀ ਦੀ ਗਰਾਊਂਡ ਦੇ ਵਿੱਚ ਆਇਆ ਇੱਥੇ ਪ੍ਰੈਕਟਿਸ ਦੇਖਣ। ਚਲੋ ਇਹ ਵੀ ਵੱਡਾ ਹੋ ਕੇ ਕਬੱਡੀ ਖੇਡੂਗਾ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਮੁੰਡੇ ਜਿਹੜੇ ਬੱਚੇ ਆ ਜਿਹੜੇ, ਇਹ ਕਿੱਦਾਂ ਆਪਣੇ ਪ੍ਰੈਕਟਿਸ ਕਰਦੇ ਪਏ ਨੇ। ਤੇ ਬੱਗਾ ਭਾਜੀ ਕਹਿੰਦੇ ਲਿਬੜੋ ਪੂਰੇ, ਮਿੱਟੀ ਨਾਲ ਮਿੱਟੀ ਹੋਵੋ ਪੂਰੇ, ਫੇਰ ਹੀ ਨਾਮ ਰੋਸ਼ਨ ਹੋਏਗਾ। ਤੇ ਇੱਕ ਆਹ ਸਰਦਾਰ ਜੀ, ਇਹ ਵਿਚਾਰੇ ਡਰਦੇ ਪਏ ਲੱਗਦਾ। ਇਹ ਨਵੇਂ ਭਰਤੀ ਹੋਏ ਨੇ, ਅੱਜ ਹੀ ਭਰਤੀ ਹੋਏ ਨੇ ਕਹਿੰਦੇ ਸਰਦਾਰ ਜੀ। ਤੇ ਆਹ ਗੋਲੂ ਮੋਲੂ ਜਿਹਾ, ਉਹਨੂੰ ਵੀ ਫੜ ਲਿਆ ਬੱਗੇ ਭਾਈ ਨੇ। ਉਹ ਗੋਲੂ ਮੋਲੂ ਨੂੰ ਵੀ ਫੜ ਲਿਆ ਨਾਲ ਹੀ। ਇੱਧਰ ਸਰਦਾਰ ਜੀ ਇੱਕ ਹੋਰ। ਤੇ ਕਾਫੀ ਬਾਜੀ ਜਿਹੜੀ ਲਵਾਈ ਜਾ ਰਹੀ ਹੈ ਗਰਾਊਂਡ ਦੇ ਵਿੱਚ, ਤੁਸੀਂ ਦੇਖ ਲਓ। ਉਹ ਵੇਖੋ, ਚਲੋ ਹੌਲੀ ਹੌਲੀ ਸਿੱਖਣਗੇ ਆਪੇ, ਜਿੱਦਾਂ ਜਿੱਦਾਂ ਕੋਚ ਸਾਹਿਬ ਇਹ ਕੋਚਿੰਗ ਦੇਣਗੇ, ਹੌਲੀ ਹੌਲੀ ਮੁੰਡੇ ਸਿੱਖਣਗੇ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ। ਚਲੋ ਆਪਾਂ ਕਿਸੇ ਉਸਤਾਦ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਫੇਰ ਹੀ ਮਤਲਬ ਕਿ ਮਿਹਨਤਾਂ ਲੱਗਦੀਆਂ ਤੇ ਫੇਰ ਹੀ ਕਬੱਡੀ ਦੇ ਵਿੱਚ ਇਹ ਜਿਹੜੀ ਆ ਉਪਲਬਧੀਆਂ ਪ੍ਰਾਪਤ ਹੁੰਦੀਆਂ ਨੇ। ਤੇ ਕਾਫੀ ਗਰਾਊਂਡ ਦੇ ਵਿੱਚ ਚਹਿਲ ਪਹਿਲ ਕਾਫੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤੇ ਤੁਸੀਂ ਦੇਖੋਗੇ ਕਬੱਡੀ ਦੀ ਗਰਾਊਂਡ ਦੇ ਵਿੱਚ ਕਾਫੀ, ਗਰਾਊਂਡ ਕੀ ਮੈਂ ਕਹਿੰਦਾ ਬਾਹਰ ਬਾਹਰ ਤੁਸੀਂ ਦੇਖ ਲਓ ਕਿੰਨੀ ਰੌਣਕ ਲੱਗੀ ਅੱਜ। ਤੇ ਕਾਫੀ ਰੌਣਕ ਜਿਹੜੀ ਦੇਖਣ ਨੂੰ ਮਿਲ ਰਹੀ ਆ, ਤੁਸੀਂ ਦੇਖੋਗੇ। ਮਿੱਟੀ ਜਿਹੜੀ ਹੁੰਦੀ ਹੈ, ਕਹਿੰਦੇ ਤਾਕਤ ਹੁੰਦੀ ਹੈ। ਬਿਲਕੁਲ ਸਹੀ ਗੱਲ ਕਹੀ ਬੱਗੇ ਭਾਜੀ ਹੋਣਾਂ ਨੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਸ ਮਿੱਟੀ ਦੇ ਵਿੱਚ ਹੀ ਖੇਡ ਕੇ ਕਈ ਸੁਪਰਸਟਾਰ ਕਬੱਡੀ ਖਿਡਾਰੀ ਬਣ ਚੁੱਕੇ ਆ। ਬੱਗੇ ਭਾਜੀ ਹੋਣਾਂ ਨੇ ਵੀ ਮੈਨੂੰ ਜਿੱਥੇ ਤੱਕ ਮੈਨੂੰ ਯਾਦ ਆ ਕਿ ਇਸੇ ਗਰਾਊਂਡ ਦੇ ਵਿੱਚ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਸੀ ਤੇ ਇਸੇ ਗਰਾਊਂਡ ਦੇ ਵਿੱਚ ਆਪਣਾ ਨਾਮ ਜਿਹੜਾ ਕਮਾਇਆ ਸੀ ਕਬੱਡੀ ਦੇ। ਤੇ ਇੱਕ ਸਾਡੀ ਮਾਂ ਖੇਡ ਕਬੱਡੀ ਦਾ ਨਾ ਪੂਰਾ ਹੋਣ ਵਾਲਾ ਘਾਟਾ, ਆਇਆ ਪ੍ਰੀਤਾ ਗਿਆ ਪ੍ਰੀਤਾ, ਜਿਹਦੀਆਂ ਯਾਦਾਂ ਵੀ ਇਸੇ ਗਰਾਊਂਡ ਦੇ ਨਾਲ ਜੁੜੀਆਂ ਹੋਈਆਂ ਨੇ। ਆਹ ਵੇਖੋ ਬੱਚਾ ਤੁਸੀਂ ਦੇਖ ਲਓ।
ਨਾਲ ਹੀ ਬਾਜੀ, ਨਾਲ ਹੀ ਡੰਡ।
ਆਹ ਵੇਖੋ ਬੱਚੇ 'ਚ ਕਿੰਨੀ ਹੱਲਾਸ਼ੇਰੀ ਜਿਹੜੀ ਬੱਗੇ ਭਾਜੀ ਹੋਣੀਂ ਦੇ ਰਹੇ ਬੱਚੇ ਨੂੰ। ਇਹ 7-8 ਸਾਲਾਂ ਦਾ ਬੱਚਾ ਹੋਏਗਾ ਜਿਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ।
ਦੇਖ ਲਓ ਬੱਚੇ ਦੇ ਹੌਸਲੇ ਆ, ਦੇਖ ਲਓ, ਆਹ ਵੇਖੋ ਕਿੱਦਾਂ ਮਾਰਦਾ ਪਲਟੀਆਂ। ਇਹ UKG ਦਾ ਜੀ, UKG ਚ ਪੜ੍ਹਦਾ ਬੱਚਾ ਛੋਟਾ ਜਿਹਾ। ਵੇਖੋ, ਵੇਖੋ ਹੌਸਲੇ ਵੇਖ ਲਓ ਬੱਚਿਆਂ ਦੇ ਕਿੰਨੇ ਬੁਲੰਦ ਵਾ। ਤੇ ਹੌਸਲਾ ਜਿਹੜਾ ਸ਼ਾਹ ਜੀ ਜਿਹੜੇ ਬੱਗਾ ਭਾਜੀ ਦੇ ਰਹੇ ਨੇ, ਹੌਸਲਾ ਪੂਰਾ। ਵੇਖੋ ਬੱਚੇ 'ਚ ਹੌਸਲਾ ਤੁਸੀਂ ਦੇਖ ਸਕਦੇ ਹੋ, ਬਾਕੀ ਬੱਚੇ ਵੀ ਦੇਖ ਲਓ ਤੁਸੀਂ ਕਾਫੀ। ਆਹ ਵੇਖੋ, ਓ ਭਰਾਵਾ ਤੇਰੀ ਤਾਂ ਅੱਗੇ ਬਾਂਹ ਟੁੱਟੀ ਤੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਕਬੱਡੀ ਦੀ ਜਿਹੜੀ ਕੋਚਿੰਗ ਜਿਹੜੀ ਆ ਇੱਥੇ ਗਰਾਊਂਡ ਦੇ ਵਿੱਚ ਦਿੱਤੀ ਜਾ ਰਹੀ ਸੀ ਤੇ ਆਪਾਂ ਗੱਲਬਾਤ ਵੀ ਕੀਤੀ ਬੱਚਿਆਂ ਦੇ ਨਾਲ। ਤੇ ਤੁਸੀਂ ਦੇਖੋਗੇ।